ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੇ ਵੀ ਗੋਡਿਆਂ ਦਾ ਗੈਪ ਬਿਲਕੁਲ ਹੀ ਘਟ ਗਿਆ ਹੈ ਔਰ ਤੁਹਾਨੂੰ ਡਾਕਟਰ ਨੇ ਸਰਜਰੀ ਕਰਾਉਣ ਲਈ, ਆਪਰੇਸ਼ਨ ਕਰਾਉਣ ਲਈ ਕਹਿ ਦਿੱਤਾ ਹੈ, ਪਰ ਤੁਹਾਡੇ ਮਨ 'ਚ ਇੱਕ ਡਰ ਹੈ ਵੀ ਆਪਾਂ ਆਪਰੇਸ਼ਨ ਨਹੀਂ ਕਰਾ ਸਕਦੇ, ਔਰ ਦੂਸਰਾ ਕਈ ਵਾਰੀ ਪੈਸਿਆਂ ਦਾ ਕਾਰਨ ਵੀ ਹੋ ਜਾਂਦਾ ਹੈ, ਆਪਣੇ ਕੋਲ ਇੰਨਾ ਬਜਟ ਨਹੀਂ ਹੁੰਦਾ ਵੀ ਆਪਾਂ ਗੋਡਿਆਂ ਦਾ ਆਪਰੇਸ਼ਨ ਕਰਾ ਲਈਏ, ਔਰ ਆਪਾਂ ਉਮੀਦ ਹਾਰ ਜਾਂਦੇ ਵੀ ਹੁਣ ਆਪਾਂ ਬੈਠ ਗਏ, ਹੁਣ ਆਪਣੇ ਗੋਡੇ ਬਿਲਕੁਲ ਨਹੀਂ ਕੰਮ ਕਰਨਗੇ, ਵੀ ਆਪਾਂ ਗਏ, ਔਰ ਸੋਚ-ਸੋਚ ਕੇ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ, ਆਪਾਂ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਹਾਂ। ਸੋ ਤੁਸੀਂ ਬਿਲਕੁਲ ਨਹੀਂ ਘਬਰਾਉਣਾ, ਆਪਰੇਸ਼ਨ ਕਰਾਉਣਾ ਜਦੋਂ ਮਰਜ਼ੀ ਕਰਾ ਲਿਓ, ਆਪਾਂ ਮਨਾ ਨਹੀਂ ਕਰਦੇ, ਪਰ ਤੁਸੀਂ ਕਸਰਤਾਂ ਤਾਂ ਕਰ ਹੀ ਸਕਦੇ ਹੋ ਨਾ ਸੌਖੀਆਂ ਸੌਖੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਬੇਬਾ ਸਰਾਂ ਦੇ ਨਾਮ ਤੇ। ਤੁਸੀਂ ਸਾਨੂੰ ਉੱਥੇ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਫੋਲੋ ਕਰੋ ਔਰ YouTube channel doctor Gursher Vlogs ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ, ਜਿਸ ਦੇ ਵਿੱਚ ਤੁਹਾਡੇ ਗੋਡਿਆਂ 'ਚ ਗੈਪ ਘਟ ਗਿਆ ਹੈ ਔਰ ਐਕਸਰੇ ਦੇ ਵਿੱਚ ਸਾਫ਼-ਸਾਫ਼ ਇਦਾਂ ਹੀ ਦਿਖਦਾ ਹੈ। ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼, ਤੁਸੀਂ ਇੱਕ ਬੈਂਡ ਲੈਣਾ ਹੈ, ਸੌ ਕੁ ਰੁਪਏ ਦਾ ਤੁਹਾਨੂੰ ਇਹ ਆਨਲਾਈਨ ਮਿਲ ਜਾਂਦਾ ਹੈ, ਕੋਈ ਬਹੁਤਾ ਮਹਿੰਗਾ ਨਹੀਂ ਹੈ। ਇਸ ਨੂੰ ਤੁਸੀਂ ਕੀ ਕਰੋਗੇ, ਇੱਕ ਲੱਤ 'ਚ ਪਾ ਲੈਣਾ, ਦੂਜੀ 'ਚ, ਔਰ ਇਸ ਲੱਤ 'ਚ ਵੀ ਪਾ ਲੈਣਾ, ਔਰ ਆਪਾਂ ਨੀ ਐਕਸਟੈਂਸ਼ਨ ਕਰਾਂਗੇ, ਇੱਦਾਂ ਬੈਠ ਜਾਂਗੇ ਔਰ ਇਸ ਲੱਤ ਨੂੰ ਉੱਪਰ ਚੱਕਾਂਗੇ ਇੱਦਾਂ ਕਰਕੇ, ਔਰ ਇੱਥੇ ਆਪਣੀ ਖਿੱਚ ਪਏਗੀ ਕੁਆਡਰੀਸੈਪ ਮਸਲਸ ਤੇ। ਇੱਥੇ ਆਪਾਂ ਸਾਹਮਣੇ ਬੈਠ ਕੇ ਹੋਲਡ ਕਰਾਂਗੇ, ਪੈਰ ਅੰਦਰ ਮੋੜ ਕੇ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਧਰੋਂ ਦੇਖੋ ਧਿਆਨ ਨਾਲ, ਇਸ ਲੱਤ ਪੈਰ ਨੂੰ ਆਪਾਂ ਪਿੱਛੇ ਰੱਖਾਂਗੇ ਔਰ ਇਸ ਲੱਤ ਨੂੰ ਆਪਾਂ ਉੱਪਰ ਚੱਕ ਦਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਦਸ ਵਾਰੀ ਕਰਨਾ ਔਰ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਨੀ ਐਕਸਟੈਂਸ਼ਨ ਪਹਿਲੀ ਐਕਸਰਸਾਈਜ਼। ਹੁਣ ਆਪਾਂ ਨੀ ਫਲੈਕਸ਼ਨ ਕਰਾਂਗੇ। ਹੁਣ ਆਪਾਂ ਨੂੰ ਇੱਕ ਹੋਰ ਚੀਜ਼ ਦੀ ਲੋੜ ਪਏਗੀ, ਉਹ ਕੀ ਹੈ? ਈਜ਼ੀਲੀ ਬੈਂਡ। ਇਹ ਵੀ ਤੁਹਾਨੂੰ ਆਨਲਾਈਨ ਮਿਲ ਜਾਏਗਾ। ਦੇਖੋ ਤੁਸੀਂ, ਇਹ ਰਿਹਾ ਬੈਂਡ, ਆਪਾਂ ਇੱਕ ਮਸ਼ੀਨ ਦੇ ਨਾਲ ਬੰਨ੍ਹਤਾ ਦੇਖੋ, ਔਰ ਇਸ ਨੂੰ ਤੁਸੀਂ ਐਦਾਂ ਕ੍ਰਾਸ ਕਰਕੇ ਆਪਣੇ ਪੈਰ ਦੇ ਵਿੱਚ ਐਦਾਂ ਪਾ ਲਓਗੇ ਔਰ then ਤੁਸੀਂ ਬੈਠ ਜਾਓਗੇ ਐਦਾਂ ਕਰਕੇ, ਔਰ ਲੱਤ ਨੂੰ ਪਿੱਛੇ ਲੈ ਕੇ ਜਾਣਾ ਐਦਾਂ ਖਿੱਚ ਕੇ, ਜਿੰਨਾ ਕੁ ਖਿੱਚੇ ਜਾਏਗਾ। ਦੇਖੋ, ਇਸ ਦੇ ਵਿੱਚ ਖਿੱਚ ਪੈ ਗਈ ਹੈ ਔਰ ਇੱਥੇ ਹੋਲਡ ਕਰਾਂਗੇ ਆਪਾਂ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਢਿੱਲਾ ਛੱਡ ਦਾਂਗੇ, ਫਿਰ ਖਿੱਚ ਕੇ ਲਿਆਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਤੇ ਪਿੱਛੇ ਖਿੱਚਾਂਗੇ, ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪਿੱਛੇ ਖਿੱਚਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਲਈ ਆਪਾਂ ਕੁਰਸੀ ਤੇ ਆਪਾਂ ਸਿਟ ਟੂ ਸਟੈਂਡ ਕਰਾਂਗੇ। ਮਤਲਬ ਇੱਦਾਂ ਆਪਾਂ ਖੜੇ ਹੋ ਜਾਣਾ ਔਰ ਇੱਦਾਂ ਬੈਠਣਾ। ਇਸ ਨੂੰ ਸਿਟ ਟੂ ਸਟੈਂਡ ਸਮਝ ਲਓ, ਇਸ ਨੂੰ ਸਕੁਐਟ ਸਮਝ ਲਓ। ਦੇਖੋ, ਇੱਦਾਂ ਕੁਰਸੀ ਰੱਖ ਲੈਣੀ ਹੈ ਔਰ ਤੁਸੀਂ ਕੁਰਸੀ ਪਿੱਛੇ ਸਪੋਰਟ ਲਾ ਕੇ ਰੱਖਣੀ ਹੈ ਕੰਧ ਦੇ ਨਾਲ ਲਾ ਕੇ। ਦੇਖੋ, ਇੱਦਾਂ ਖੜੇ ਹੋਣਾ ਔਰ ਬੈਠ ਜਾਣਾ। ਇੱਕ, ਦੋ, ਪੂਰਾ ਚੰਗੀ ਤਰ੍ਹਾਂ ਖੜਾ ਨਹੀਂ ਹੋਣਾ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਕ ਵਾਰੀ ਕੀਤਾ, ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈਆਂ ਕਸਰਤਾਂ ਜਿਹੜੀ ਤੁਸੀਂ ਕੁਰਸੀ ਤੇ ਬੈਠ ਕੇ ਕਰਨੀ। ਹੁਣ ਤੁਹਾਨੂੰ ਕਸਰਤਾਂ ਦੱਸਣ ਲੱਗੇ ਆ ਜਿਹੜੀਆਂ ਤੁਸੀਂ ਬੈੱਡ ਤੇ ਪੈ ਕੇ ਕਰਨੀਆਂ ਨੇ। ਸੋ ਆਓ ਹੁਣ ਆਪਾਂ ਬੈੱਡ ਤੇ ਚੱਲਦੇ ਹਾਂ। ਰੋਲਰ ਚਾਹੀਦਾ ਹੋਏਗਾ, ਇਸ ਨੂੰ ਤੁਸੀਂ ਗੋਡੇ ਦੇ ਥੱਲੇ ਰੱਖ ਲੈਣਾ ਇੱਦਾਂ ਕਰਕੇ ਔਰ ਸਿੱਧੇ ਪੈ ਜਾਓਗੇ ਔਰ ਇਸ ਨੂੰ ਤੁਸੀਂ ਗੋਡੇ ਨੂੰ ਥੱਲੇ ਨੂੰ ਦੱਬੋਗੇ ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਦੱਬੋਗੇ, ਦੇਖੋ ਧਿਆਨ ਨਾਲ, ਜ਼ੋਰ ਦੀ ਦੱਬਣਾ ਇੱਥੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ ਗੱਲ ਦਾ ਧਿਆਨ ਰਹੇ, ਪੈਰ ਚਾਹੇ ਉੱਪਰ ਚੱਕਿਆ ਜਾਵੇ ਚਾਹੇ ਥੱਲੇ ਰਹੇ, ਇਹ ਮੈਟਰ ਨਹੀਂ ਕਰਦਾ, ਗੋਡਾ ਦੱਬਿਆ ਮੈਟਰ ਕਰਦਾ ਹੈ। ਸੋ ਫਿਰ ਦੱਬਣ ਲੱਗੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਣ ਲੱਗੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬਣ ਲੱਗੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਇਹੀ ਰੋਲਰ ਤੁਸੀਂ ਦੋਨਾਂ ਗੋਡਿਆਂ ਦੇ ਵਿਚਾਲੇ ਇਸ ਜਗ੍ਹਾ ਤੇ ਰੱਖ ਲੈਣਾ ਔਰ ਦੋਨੋਂ ਸਾਈਡ ਤੋਂ ਇਦਾਂ ਪ੍ਰੈਸ਼ਰ ਪਾਵਾਂਗੇ ਆਪਾਂ, ਜ਼ੋਰ ਦੀ ਦੱਬ ਦੇਣਾ ਇਹਨੂੰ ਵਿੱਚ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਢਿੱਲਾ ਛੱਡ ਦਾਂਗੇ। ਫਿਰ ਦੱਬਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਇਸ ਨੂੰ ਕਿਹਾ ਜਾਂਦਾ ਹੈ ਗਲੂਟ ਬ੍ਰਿਜ। ਮਤਲਬ ਤੁਸੀਂ ਇੱਕ ਹੋ ਗਿਆ ਨਾਰਮਲ ਬ੍ਰਿਜ, ਆਪਾਂ ਐਂ ਕਰਦੇ ਹੁੰਦੇ ਸੀ ਪੁਲ ਬਣਾਉਣ ਵਾਲੀ ਕਸਰਤ, ਤੇ ਗੋਡੇ ਥੋੜੇ ਦੂਰ ਕਰ ਦੇਣੇ ਆ ਔਰ ਲੱਤਾਂ ਵੀ ਖੋਲ ਦਿਆਂਗੇ ਔਰ ਲੱਕ ਨੂੰ ਹਵਾ ਚੱਕ ਦਿਆਂਗੇ। ਇੱਥੇ ਆਪਾਂ ਹੋਲਡ ਕਰਾਂਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕ ਦਾਂਗੇ, ਇੱਥੇ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਛੇਵੀਂ ਕਸਰਤ। ਹੁਣ ਜਿਹੜੀ ਸੱਤਵੀਂ ਕਸਰਤ ਹੈ ਜਾਂ ਆਖਰੀ ਕਸਰਤ ਹੈ, ਇਸ ਦੇ ਵਿੱਚ ਕੀ ਕਰਾਂਗੇ? ਪੈਰ ਅੰਦਰ ਮੋੜ ਲੈਣਾ ਔਰ ਲੱਤ ਹਵਾ ਚੱਕ ਦੇਣੀ ਜਿੱਥੇ ਤੱਕ ਚੱਕ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਕਈ ਵਾਰ ਨਾ ਕੀ ਹੁੰਦਾ, ਜਦੋਂ ਆਪਾਂ ਇਹ ਕਸਰਤ ਕਰਨੀ ਸ਼ੁਰੂ ਕਰਦੇ ਹਾਂ ਤਾਂ ਆਪਣੇ ਲੱਕ 'ਚ ਦਰਦ ਸ਼ੁਰੂ ਹੋ ਜਾਂਦਾ, ਹਾਂ, ਲੱਤ ਸਿੱਧੀ ਚੱਕਣ ਵਾਲੀ। ਤਾਂ ਤੁਸੀਂ ਕੀ ਕਰੋਗੇ? ਇੱਕ ਗੋਡਾ ਇੱਦਾਂ ਮੋੜ ਲਓਗੇ, ਫਿਰ ਚੱਕਣ ਦੀ ਕੋਸ਼ਿਸ਼ ਕਰੋਗੇ ਔਰ ਇੱਥੇ ਤੁਸੀਂ ਹੋਲਡ ਕਰੋਗੇ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰੋ ਔਰ ਹਰ ਕਸਰਤ ਦੋਨੋਂ ਸਾਈਡ ਕਰੋ। ਸੋ ਇਹ ਸਨ ਆਸਾਨ ਕਸਰਤਾਂ। ਸਵੇਰੇ, ਦੁਪਹਿਰੇ, ਸ਼ਾਮ ਇਸ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ ਔਰ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਤੁਸੀਂ ਦੇਖੋਗੇ ਜਿਹੜਾ ਤੁਹਾਡਾ ਗੋਡਿਆਂ ਦੇ ਵਿੱਚ ਗੈਪ ਬਿਲਕੁਲ ਘਟ ਗਿਆ ਸੀ ਨਾ, ਇਹ ਤਿੰਨ ਮਹੀਨੇ ਲੱਗਣਗੇ ਇਹਨੂੰ ਗੈਪ ਵਧਣ ਨੂੰ, ਨੱਬੇ ਦਿਨ। ਤੁਸੀਂ ਗਰੰਟੀ ਨਾਲ ਇਹ ਕਸਰਤਾਂ ਕਰੋ, ਤੁਸੀਂ ਦੇਖੋਗੇ ਤੁਹਾਡੇ ਗੋਡਿਆਂ 'ਚ ਦਰਦ ਘਟਣਾ ਸ਼ੁਰੂ ਹੋ ਜਾਏਗਾ ਔਰ ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਆਪਣੇ ਭੈਣਾਂ ਨਾਲ, ਆਪਣੇ ਦੋਸਤਾਂ ਨਾਲ, ਆਪਣੇ ਮਿੱਤਰਾਂ ਨਾਲ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।